ਜਿਵੇਂ ਕਿ ਠੇਕੇਦਾਰ ਦੀ ਅਣਗਹਿਲੀ, ਨਾ ਕੋਈ ਸੇਫਟੀ ਜੀ ਸੀਗੀ, ਕਿਸ ਤਰ੍ਹਾਂ ਡੈਥ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਿਆ, ਕਿੰਨੀ ਮਹਿਲਾਵਾਂ ਕੰਮ ਕਰਦੀਆਂ?
ਸੀਟ ਬੈਲਟ ਹੁੰਦੀ ਹੈ।
ਸਾਨੂੰ ਤਾਂ ਚਾਰ ਦੇ ਕਰੀਬ ਪਤਾ ਲੱਗਿਆ ਜੀ। ਉਸ ਟਾਈਮ ਤੇ ਇਹ ਬੜਾ ਆਪਣੇ ਬਠਿੰਡਾ ਲੈ ਕੇ ਉੱਥੋਂ ਬ- ਬ- ਬਹਿਮਣ ਦੀਵਾਨੇ ਤੋਂ ਇੱਥੇ ਬਠਿੰਡੇ ਪਹੁੰਚ ਗਏ ਸੀਗੇ ਜੀ। ਉਸ ਤੋਂ ਬਾਅਦ ਇੱਥੋਂ ਜਦੋਂ ਡਾਕਟਰ ਨੇ ਇਹਨਾਂ ਨੂੰ ਦੱਸਿਆ ਵੀ ਐਂ ਕਰਕੇ ਵੀ ਇਹਦੀ ਡੈਥ ਹੋ ਗਈ, ਤੇ ਸਾਰੇ ਪ- ਪਿੰਡ ਵਾਲੇ ਜਿਹੜੇ ਨਾਲ ਸੀਗੇ ਉਹ ਉੱਥੇ ਪਿੰਡ ਲੈ ਗਏ ਜੀ। ਪਿੰਡ ਜਦੋਂ ਲੈ ਕੇ ਗਏ ਤੇ ਬੱਚੇ ਰੋਣ ਕਰਲਾਉਣ ਲੱਗ ਗਏ। ਅਸੀਂ ਦੁਬਾਰੇ ਹੁਣ ਇੱਥੇ ਲੈ ਕੇ ਆਏ ਹਾਂ ਆਪਣੇ ਸਿਵਲ ਹਸਪਤਾਲ ਬਠਿੰਡਾ ਵਿੱਚ ਮੋਰਚਰੀ ਦੇ ਵਿੱਚ ਰੱਖਣ ਵਾਸਤੇ।
ਅੱਛਾ, ਇੰਨੇ ਮੋਟੇ ਠੇਕੇ ਲੈਂਦੇ ਹੈਗੇ ਆ, ਕੋਈ ਸੇਫਟੀ ਬੈਲਟ ਹੋਣੀ ਨਹੀਂ ਚਾਹੀਦੀ ਸੀ?
ਹਾਂਜੀ, ਹੋਣੀ ਚਾਹੀਦੀ ਹੈ ਜੀ, ਪ੍ਰੋਪਰ ਹੋਣੀ ਚਾਹੀਦੀ ਹੈ। ਮੈਂ ਵੀ ਐਨ ਐਫ ਐਲ ਦੇ ਵਿੱਚ, ਥਰਮਲ ਦੇ ਵਿੱਚ ਮੈਂ ਵੀ ਕੰਮ ਕਰਦਾ ਠੇਕੇਦਾਰਾਂ ਕੋਲੇ ਹੀ, ਤੇ ਸਾਨੂੰ ਸੇਫਟੀ ਵਾਲੇ ਇਹੀ ਦੱਸਦੇ ਆ ਵੀ hand gloves, helmet, safety belt, safety shoe ਸਾਰਾ ਕੁਝ ਹੋਣਾ ਚਾਹੀਦਾ ਬੰਦੇ ਕੋਲ।
ਕੀ ਲੱਗਦਾ ਹੈ ਠੇਕੇਦਾਰ ਨੂੰ ਉੱਤੇ ਖੜਨਾ ਚਾਹੀਦਾ ਸੀਗਾ ਜਾਂ ਪਰਿਵਾਰ ਨਾਲ?
ਖੜਨਾ ਵੀ ਚਾਹੀਦਾ ਸੀ ਇਸ ਟਾਈਮ ਤੇ। ਇਸ ਟਾਈਮ ਤੇ ਦੁੱਖ ਦੀ ਘੜੀ 'ਚ ਜਾਂ ਘਰੇ ਆਉਂਦੇ ਜਾਂ ਇੱਥੇ ਹੁਣ ਆਉਂਦੇ, ਉਹਨਾਂ ਦਾ ਹੱਕ ਬਣਦਾ ਸੀ।
ਹੁਣ ਬੱਚੇ ਕਿੰਨੇ ਕੁ ਹੈਗੇ ਇਹਨਾਂ ਦੇ?
ਬੱਚੇ ਦੋ ਬੱਚੇ ਆ ਜੀ, ਇੱਕ ਲੜਕਾ ਇੱਕ ਲੜਕੀ।
ਛੋਟੇ ਨੇ?
ਛੋਟੇ ਆ।
ਕੋਈ ਘਾਇਲ ਵੀ ਹੋਏ?
ਹਾਂਜੀ, ਨਹੀਂ, ਉਹਦੇ ਬਾਰੇ ਹਜੇ ਪ੍ਰੋਪਰ ਨਹੀਂ ਸਾਨੂੰ ਪਤਾ।
ਘਾਇਲ ਵੀ ਹੋਏ ਕੋਈ?
ਹਾਂਜੀ, ਮੇਰੇ ਮਿਸ ਹਾਂਜੀ ਹਾਂਜੀ ਮੇਰੇ ਮਿਸ।
ਤੁਹਾਡੇ ਮਿਸਿਸ? ਕੀ ਗੱਲਬਾਤ ਹੋਈ ਬਾਈ?
ਉਹ ਨਰੇਗਾ ਦੇ ਕੰਮ 'ਤੇ ਕੰਮ ਕਰਦੇ ਸੀਗੇ ਜੀ।
ਹੂੰ ਅੱਛਾ।
ਉਹ ਤੋਂ ਪੌੜੀ ਪੂੜੀ ਤੋਂ ਡਿੱਗਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ।
ਅੱਛਾ।
ਹਾਂ, ਤੇ ਕਿਹੜੇ ਪਿੰਡ ਦੇ ਰਹਿਣ ਵਾਲੇ?
ਬਹਿਮਣ ਦਾ ਜੀ।
ਮਹਿਮਦ ਵਾਲੇ। ਕਿੰਨੇ ਟਾਈਮ ਤੋਂ ਕੰਮ ਕਰਦੇ ਸੀ?
ਤੇ ਤਕਰੀਬਨ ਪੰਜ ਸੱਤ ਸਾਲਾਂ ਤੋਂ ਕੰਮ ਕਰਦੇ ਸੀ।
ਅੱਛਾ, ਕਾਰਨ ਕੀ ਰਿਹਾ, ਜਿਵੇਂ ਡੈਥ ਹੋਈ ਹੈ ਕਿ ਤੁਸੀਂ ਦੱਸ ਰਹੇ ਹੋ?
ਕਾਰਨ ਪੌੜੀ ਤੋਂ ਵੀ ਪੈਰ ਫਿਸਲਣ ਦਾ ਕਰਦੇ।
ਕੋਈ ਸੇਫਟੀ ਉਹਨਾਂ ਦੇ ਵੱਲੋਂ ਪ੍ਰਬੰਧ ਕੀਤੇ ਨਹੀਂ ਗਏ?
ਕਹਿੰਦੇ ਪੌੜੀ ਤੇ ਚੜੇ ਜਾਂ ਜਾਣੇ ਸੀ, ਬੰਦੇ ਜ਼ਿਆਦੇ ਸੀ ਪੌੜੀ ਤੇ।
ਨਹੀਂ ਨਹੀਂ। ਹੂੰ ਹੂੰ ਹੂੰ।
ਇਹ ਵੀ ਪਤਾ ਲੱਗਿਆ ਲੱਕੜ ਦੀ ਪੌੜੀ ਸੀ ਨਾਲ।
ਹਾਂਜੀ ਹਾਂਜੀ, ਉਹ ਟੁੱਟਣ ਕਰਕੇ।
ਅੱਛਾ।
ਪੌੜੀ।
ਹੋਰ ਕੌਣ ਕੌਣ ਹੈ ਪਰਿਵਾਰ ਦੇ ਬੱਚੇ ਦੀ ਗੱਲ ਕੀਤੀ ਜਾਵੇ?
ਬੱਚੇ ਦੋ ਬੱਚੇ ਆ ਜੀ, ਇੱਕ ਕੁੜੀ ਆ ਗਈ, ਇੱਕ ਲੜਕਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਮੁਆਵਜ਼ਾ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਉਹਨਾਂ ਦੀ ਪਤੀ ਹਾਂ।
ਅੱਛਾ, ਤੁਹਾਨੂੰ ਪਤਾ ਕਦੋਂ ਲੱਗਿਆ?
ਮੈਂ ਤਾਂ ਕੰਮ 'ਤੇ ਸੀਗਾ ਜੀ ਉੱਥੇ ਬਠਿੰਡੇ। ਉਦੋਂ ਫੋਨ ਕਰਿਆ ਜੀ ਲੜਕਿਆਂ ਨੇ।
ਕਿੰਨੀ ਕੁ ਉਮਰ ਸੀ?
ਪੰਤਾਲੀ ਸਾਲ ਦੀ ਉਮਰ।
ਕਿਹੜਾ ਪਿੰਡ ਹੈ?
ਬਹਿਮਣ ਜੀ।
ਠੀਕ।
ਮੈਂ
ਲਗਭਗ ਸਾਡੇ ਕੋਲ ਤਾਂ ਸਾਢੇ ਸੱਤ ਵਜੇ ਬੋਡੀ ਲੈ ਕੇ ਆਏ ਜੀ। ਉਹਨਾਂ ਦਾ ਨਾਮ ਕੁਲਦੀਪ ਕੌਰ ਹੈ, ਵਾਈਫ ਆਫ ਸੁਖਪਾਲ ਸਿੰਘ। ਇਹ ਪਿੰਡ ਬਹਿਮਨ ਦਮਾਨੇ ਦੇ ਰਹਿਣ ਵਾਲੇ ਹੈ ਜੀ।
ਹੂੰ।
ਤੇ ਸਾਡੇ ਕੋਲੇ ਸਾਢੇ ਸੱਤ ਵਜੇ ਬੋਡੀ ਲੈ ਕੇ ਆਏ।
ਡਾਕਟਰ ਸਾਹਿਬ, ਕਾਰਨ ਕੀ ਲੱਗਦਾ ਹੈ, ਕਿੱਥੇ ਸੱਟ ਜਿਹੜੀ ਲੱਗੀ ਹੈ, ਇਸ ਤਰ੍ਹਾਂ ਦੀ ਮੌਤ ਹੋਈ ਹੈ?
ਜਿਹੜਾ ਮੌਤ ਦਾ ਕਾਰਨ ਹੈ ਤਾਂ ਜੀ ਪੋਸਟਮਾਰਟਮ ਤੋਂ ਪਤਾ ਲੱਗੂਗਾ, ਉਹਨਾਂ ਦੇ ਸਿਰ ਦੇ ਪਿੱਛੇ ਸੱਟ ਹੈਗੀ।
ਹੂੰ।
ਹਾਂਜੀ।
ਕੁਝ ਦੱਸਿਆ ਪਰਿਵਾਰ ਵਾਲੇ ਨੇ ਕਿਵੇਂ ਡਿੱਗੇ ਹੈ ਜਾਂ ਕਿਸ ਤਰ੍ਹਾਂ?
ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਕ ਜੀ ਉਹ ਆਪਣੀ ਮਨਰੇਗਾ ਦੀ ਦਿਹਾੜੀ ਕਰ ਰਹੇ ਸੀਗੇ ਤੇ ਪੌੜੀ ਤੋਂ ਡਿੱਗਣ ਕਰਕੇ ਉਹਨਾਂ ਦੀ ਮੌਤ ਹੋਈ।
ਹੂੰ। ਉਮਰ ਦੀ ਕਿੰਨੀ ਕੁ ਅੰਦਾਜ਼ਾ?
ਉਮਰ ਲਗਭਗ ਚਾਲੀ ਪੰਤਾਲੀ ਸਾਲ ਦੀ ਉਮਰ ਹੈ ਜੀ।
ਤੇ ਕਿੰਨੇ ਕੁ ਵਜੇ ਤੱਕ ਆਏ ਸੀ ਡਾਕਟਰ ਤੁਹਾਡੇ ਕੋਲ?
ਸਾਢੇ ਸੱਤ ਵਜੇ ਜੀ।
ਪਰਿਵਾਰ ਹੀ ਲੈ ਕੇ ਆਏ ਸੀ ਕੋਈ ਐਂਬੂਲੈਂਸ?
ਪਰਿਵਾਰ ਲੈ ਕੇ ਆਇਆ ਸੀਗਾ ਜੀ, ਪਰਿਵਾਰ ਤੇ ਜਿਹੜੇ ਪਿੰਡ ਦੇ ਮੈਂਬਰ ਨੇ ਉਹ ਲੈ ਕੇ ਆਏ ਸੀ।
ਹੂੰ। ਅੱਛਾ, ਡੈਥ ਇੱਥੇ ਹੋਈ ਹੈ ਕਿ ਪਿੰਡ?
ਨਹੀਂ ਨਹੀਂ ਜੀ, ਸਾਡੇ ਕੋਲ ਜਦੋਂ ਲੈ ਕੇ ਆਏ ਸੀ ਮੌਤ ਹੋ ਗਈ।
ਹੁਣ ਪੋਸਟਮਾਰਟਮ ਵਾਸਤੇ ਰੱਖ।
ਹਾਂਜੀ, ਪੋਸਟਮਾਰਟਮ ਲਈ ਜਿਹੜੀ ਹੈ ਅਗਲੇਰੀ ਕਾਰਵਾਈ ਲਈ ਬਾਡੀ ਨੂੰ ਡੈੱਡ ਹਾਊਸ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ।
ਹੈਡ ਇੰਜਰੀ ਤੋਂ ਇਲਾਵਾ ਵੀ ਕੋਈ ਹੈ?
ਨਹੀਂ ਸਰ, ਮੌਤ ਦਾ ਕਾਰਨ ਤਾਂ ਦੇਖੋ ਪੋਸਟਮਾਰਟਮ ਦੀ ਰਿਪੋਰਟ ਤੇ ਪਤਾ ਲੱਗੂਗਾ ਜਿਹੜਾ ਸਹੀ ਕਾਰਨ ਹੈਗਾ। ਉਹ ਇੱਕ ਵਾਰੀ ਉਹਨਾਂ ਦੇ ਦੇਖਣ ਜਦੋਂ ਐਗਜ਼ਾਮਿਨ ਕੀਤਾ ਤਾਂ ਹਾਂਜੀ, ਸਿਰ ਦੀ ਸੱਟ ਸੀ।
ਕੀ ਨਾਮ ਹੈ ਸਰ?
ਹਰਸ਼ਿਤ ਗੋਇਲ।
ਅੱਛਾ।